ਹਾਂਜੀ, ਇਹ ਵਾਲੇ ਕੈਮਰਿਕ ਕਾਟਨ ਦੇ ਆਲ ਓਵਰ ਸੂਟ ਆਏਗਾ ਤੇ ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਇਹ ਵਾਲੇ ਮਸਲੀਨ ਕਾਟਨ ਦੇ ਸੂਟ ਆਉਣਗੇ ਜੀ, ਬਾਟਮ ਦੇ ਉੱਪਰ ਵੀ ਵਰਕ ਆਏਗਾ ਤੇ ਪੂਰੀ ਸ਼ਰਟ ਦੇ ਉੱਪਰ ਵਰਕ ਹੈ ਤੇ ਨਾਲ ਦੁਪੱਟੇ ਵੀ ਮਸਲੀਨ ਦੇ ਹੀ ਆਉਣਗੇ। ਪ੍ਰਾਈਸ ਮੈਂਸ਼ਨ ਕੀਤਾ ਹੋਇਆ ਸਾਰਿਆਂ ਦਾ, ਸੇਮ ਪ੍ਰਾਈਸ ਹੈ। ਇਹ ਵੀ ਮਸਲੀਨ ਦੇ ਸੂਟ ਆਉਣਗੇ, ਨਾਲ ਔਰਗੈਂਜ਼ਾ ਦਾ ਦੁਪੱਟਾ ਆਏਗਾ ਜੀ ਇਹਨਾਂ ਦੇ। ਇਹ ਵੀ ਮਸਲੀਨ ਦੇ ਹੀ ਸੂਟ ਨੇ ਤੇ ਇਨ ਸੇਮ ਸੂਟ ਬਣੇ ਹੋਣਗੇ। ਇਹਨਾਂ ਦਾ ਫੈਬਰਿਕ ਵੀ ਮਸਲੀਨ ਰਹੇਗਾ ਜੀ। ਇਹਨਾਂ ਦਾ ਫੈਬਰਿਕ ਰਹੇਗਾ ਜੀ ਪਿਓਰ ਰਿਓਨ ਦਾ ਸੂਟ ਆਏਗਾ ਜੀ ਆਲ ਓਵਰ ਤੇ ਨਾਲ ਦੁਪੱਟਾ ਕੋਟਾ ਦਾ ਆਏਗਾ, ਕੋਟਾ ਡੋਰੀਆ ਦਾ ਦੁਪੱਟਾ ਆਏਗਾ, ਉੱਪਰ ਥ੍ਰੈਡ ਵਰਕ ਬਣਿਆ ਹੋਇਆ। ਤੇ ਇਹ ਵੀ ਸੂਟ ਆਉਣਗੇ ਜੀ, ਪਿਓਰ ਕੈਮਰਿਕ ਕਾਟਨ ਦੇ ਸੂਟ ਆਉਣਗੇ, ਨਾਲ ਦੁਪੱਟੇ ਫੈਂਸੀ ਬਣੇ ਹੋਏ ਆ ਤੇ ਆਲ ਓਵਰ ਪੰਜ ਮੀਟਰ ਕੈਮਰਿਕ ਕਾਟਨ ਦਾ ਸੂਟ ਰਹੇਗਾ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਇਹ ਵਾਲੇ ਵੀ ਪਿਓਰ ਕਾਟਨ ਦੇ ਸੂਟ ਆਉਣਗੇ ਜੀ। ਇਹਨਾਂ ਦੇ ਉੱਪਰ ਬਹੁਤ ਜ਼ਿਆਦਾ ਸੋਹਣੀ ਸ਼ਰਟ ਦੇ ਉੱਪਰ ਐਮਬੋਡਰੀ ਆਏਗੀ, ਨਾਲ ਦੁਪੱਟੇ ਦੇ ਉੱਪਰ ਵੀ ਵਰਕ ਆਏਗਾ, ਪਲੇਨ ਬਾਟਮ ਆਏਗੀ ਨਾਲ। ਪ੍ਰਾਈਸ ਸਾਰਿਆਂ ਦਾ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ, ਐਡਰੈਸ ਐਂਡ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ। ਤੇ ਅੱਗੇ ਆਪਾਂ ਸੂਟ ਹੋਰ ਲੈ ਕੇ ਆਏ ਹੋਏ ਆ। ਇਹ ਵਾਲੇ ਵੀ ਪਿਓਰ ਕੈਮਰਿਕ ਕਾਟਨ ਦੇ ਸੂਟ ਆਉਣਗੇ, ਨਾਲ ਦੁਪੱਟਾ ਆਏਗਾ ਜੀ ਫੁੱਲ ਪਿਓਰ ਦਾ ਤੇ ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਪਲੀਜ਼ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। Thank you so much.